ਸੱਚੀ ਕਹਿਣਾ, ਨਜ਼ਾਰੇ ਆ। ਪਰ ਜਿੱਦਾਂ ਮੈਂ ਸੋਚਿਆ ਸੀ ਨਾ ਜ਼ਿੰਦਗੀ 'ਚ, ਉਦਾਂ ਹੋਇਆ ਨਹੀਂ। ਓ ਯਾਰ, ਇੱਥੇ ਬੰਦੇ ਨੂੰ ਬੰਦਾ ਨਹੀਂ ਲੱਭਣ ਡਿਆ, ਡੈਡੀ ਤੈਨੂੰ ਚਾਹ ਦੀ ਪਈ ਆ।
ਤੈਨੂੰ ਚਾਹ ਦੀ ਪਈ ਹੋ ਆ।
ਇਹ ਤਾਂ ਗੱਲ ਆ।
ਇਹਦੇ ਗੋਪੀ ਨੂੰ ਪੁੱਛ ਕੇ ਦੇਖ।
ਸਾਲਾ ਮੈਂ ਚਾਹੁੰਦਾ ਸੀ ਮੇਰੀ ਘਰ ਵਾਲੀ ਪੱਠੇ ਪਾਇਆ ਕਰੇ, ਗੋਹਾ ਚਕਾਵੇ, ਝਾੜੂ ਪੋਚਾ ਨਾਲ ਪਸ਼ੂਆਂ ਤੇ ਲਾਵੇ।
ਹਾਂ, ਇਹ ਲਾਉਂਦੀ ਨਹੀਂ।
ਸਾਲਾ ਕੋਈ ਇਦਾਂ ਦਾ ਕੰਮ ਹੋਇਆ ਨਹੀਂ।
ਹਾਂ,
ਓ ਡੈਡੀ, ਟੈਂਚੀ ਭਰ ਗਈ।
ਇਹਦਾ ਡਰਾਮਾ ਤੇਰਾ ਰੋਜ਼ ਦਾ ਹੀ
ਜਾ ਯਾਰ ਡੈਡੀ ਜਾਇਆ ਫੇ।
ਆ ਚਾਹ ਥੱਲੇ ਲੱਗ ਗਈ ਮੈਨੂੰ ਲੱਗਦਾ, ਚਾਹ ਥੱਲੇ
ਆ, ਕੱਲ ਵੀ ਇਦਾਂ ਹੀ ਸੀ।
ਓਏ ਉਧਰੋਂ ਚਾਹ ਥੱਲੇ ਲੱਗ ਗਈ ਯਾਰ, ਤੂੰ ਹੀ
ਲੱਗ ਗਈ, ਮੁਸ਼ਕ ਆਉਂਦਾ ਪਿਆ।
ਉਹ ਨਹੀਂ, ਹਜੇ ਹੁਣ ਤਾਂ ਰੱਖੀ ਆ।
ਚੰਬਾ ਚੰਗੇ। ਉਹੀ ਤਾਂ ਗੱਲ ਆ।
ਇਹ ਕੰਮ ਤੇਰੇ ਨਾਲ ਉਲਟਾ ਹੋ ਗਿਆ।
ਕੀ ਯਾਰ ਸਾਲਾ ਮੇਰੀ ਜ਼ਿੰਦਗੀ ਦਾ ਕੀ ਸੀਨ ਹੋਊਗਾ, ਮੈਂ ਕਿੱਦਾਂ ਗਾ ਜ਼ਿੰਦਗੀ ਕੱਟੂੰਗਾ? ਹੈਂ,
ਸੜਦਾ ਕੀ ਆ ਸਾਲਾ?
ਸਮੈਲ ਜੀ ਆਉਂਦੀ ਹੈ ਨਾ, ਸੜਦਾ ਤੇਰਾ ਦਿਲ ਸੜਦਾ ਮੇਰੇ ਵੱਲ ਦੇਖ ਦੇਖ ਕੇ। बेटा सीने में जलन तो सीने एडवांस 2 रुपए में 2 ਲੱਡੂ ਹੈ ਨਾ।
ਨਹੀਂ, ਸਵੇਰੇ ਦੁੱਧ ਬੜਾ ਥੋੜਾ ਚੋਇਆ।
ਆਪ ਆ ਪੀ ਗਿਆ, ਮੈਂ ਆਪ ਪੀ ਗਿਆ। ਆ ਮੇਮ ਨੂੰ ਦੇਤਾ।
5 ਵਜੇ ਉੱਠਿਆ ਕਰੋ ਵੀ ਕੀ ਹੁੰਦਾ ਇੱਥੇ, ਕੀ ਰਹਿੰਦਾ।
ਆ ਉਹੀ ਤਾਂ ਗੱਲ ਆ, ਮੇਮ ਨੂੰ ਦੇਤਾ ਦੁੱਧ।
ਤੂੰ ਇਹਦਾ 7 ਵਜੇ ਉੱਠਦੇ।
ਮੈਂ ਪੀ ਲਿਆ ਸਾਰਾ।
ਲੈ ਇੰਨੇ ਕੁ ਤੇਰੀ ਲੀਵਰੀ ਆ, ਤੂੰ ਕਿੱਥੋਂ ਪੀ ਲੈਣਾ?
ਇਹੀ ਤਾਂ ਜਾਦੂ ਹੈ।
ਉਹੀ ਤਾਂ ਗੱਲ ਆ,
ਮੈਜਿਕ।
ਕਦੋਂ ਪਾਤੇ ਘਰ ਦੇ
ਮੈਜਿਕ।
ਉੱਠੋ, ਮੈਨੂੰ ਹੁਣ ਉਹ ਸਿਖਾਓ ਦੂਜੀ ਵਾਲੀ ਬਾਈਕ। ਮੇਰਾ ਆ, is my husband.
ਉਹ ਤੇਰਾ ਹਸਬੰਡ ਇੱਥੇ ਕਿਤੇ ਮੋਢੇ ਦੇ ਨਾਲ ਲੈ ਤੂੰ ਮੇਰੇ ਗਿਰਬਾਨ ਤੇ ਗੱਲ ਸੁਣ ਲੈ ਮੇਰੀ।
ਸੁਣਾਓ।
ਓਏ ਕੁੜੀ ਨੂੰ ਕੁਛ ਕਹਿਣਾ ਨਹੀਂ।
ਆ
ਆਟਾ ਮਨ ਵੀ ਥੋੜੇ ਗੁੰਨਦੇ।
ਆਟਾ, ਜੇ ਆਟਾ ਗੁੰਨਿਆ, ਚਲ ਆਟੇ ਦੀ ਕਿਹੜੀ ਸਮੈਲ ਆਉਂਦੀ, ਤੁਸੀਂ ਗੁੰਨ ਲਓ।
ਹੌਲੀ ਬੋਲ।
ਹਾਏ,
ਚਲੋ ਗੁੰਨੋ ਤੁਸੀਂ ਆਟਾ, ਪਿਆਜ਼ ਨਹੀਂ ਛਿੱਲਣੇ, ਨੋ ਨਾ ਅਦਰਕ।
ਕਿਉਂ?
ਨਾ ਸਮੈਲ, ਉਹ ਸਮੈਲ ਆਉਂਦੀ ਜਾਂ ਨਹੀਂ ਮੈਨੂੰ ਪਤਾ ਹੋਊ, ਮੇਰੀ ਘਰ ਵਾਲੀ ਦੇ ਹੱਥਾਂ 'ਚ ਸਮੈਲ ਆਉਂਦੀ ਜਾਂ ਨਹੀਂ ਆਉਂਦੀ। ਤੁਸੀਂ ਜਾਨ ਆਟਾ ਹੀ ਗੁੰਨੋ ਕੱਲਾ। ਚਲੋ ਕੁੱਟੋ ਹੁਣ ਅਸੀਂ ਐਡੇ ਹੋ
ਕਿਉਂ ਬਾਹਰ
ਇਹ ਯਾਰ ਇੱਕ ਇਮੋਸ਼ਨਲ ਬਲੈਕਮੇਲ ਬਹੁਤ ਕਰਦੇ ਆ।
ਗਏ। ਹੋਰ ਗਿਆ ਯਾਰ, ਬਹੁਤ ਯਾਰ।
ਆ ਇਹਦੇ ਵਿੱਚ ਵੇਚਣਾ
ਇੱਕ ਤਾਂ ਇਹਨਾਂ ਦੇ ਹੱਥਾਂ ਦੇ ਵਿੱਚੋਂ ਉਹ ਨਹੀਂ ਨਿਕਲਿਆ ਕਦੀ
ਕੀ
ਇਹ ਦੁਨੀਆ ਦਾ ਸਭ ਤੋਂ ਇਮੋਸ਼ਨ।
ਕੋ।
ਆ ਬਣੂਗੇ ਨਾ, ਫਿਰ ਤੈਨੂੰ ਪਤਾ ਲੱਗੂ।
ਧੁੰਦੜਾ ਲਾ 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 ਧੁੰਦੜਾ ਲਾ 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 ਧੁੰਦੜਾ ਲਾ ਧੁੰਦੜਾ ਲਾ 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 ਲਾ।
ਹਾਂ,
ਜਿੱਦਾਂ ਏਦਾਂ ਦੇਖ, ਏਦਾਂ ਜਿੱਦਾਂ ਏਦਾਂ ਪਿਆਜ਼ ਫੜੇ ਹੋਣ,
ਓਏ
ਨਹੀਂ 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 ਨਹੀਂ, ਐਦਾਂ ਨਹੀਂ।
ਏਦਾਂ ਏਦਾਂ ਪਿਆਜ਼ ਫੜੇ ਤੇ ਏਦਾਂ ਹੱਥ ਚੋਂ ਪਿਆਜ਼ ਛੁੱਟ ਜਾਣਗੇ। ਹਾਂ ਹਾਂ, ਜੇ ਮਹੱਲਾ ਨਹੀਂ ਦੇ ਨਹੀਂ ਕਲੇ ਏਦਾਂ ਨਹੀਂ ਜੇ ਮਾਲਾ, ਇੱਕ ਮਿੰਟ ਮੇਰੀ ਗੱਲ ਸੁਣ, ਜੇ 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 ਮਾਲਾ ਉੱਚਾ ਸ਼ਬਦ ਨਹੀਂ ਚਾਹੀਦਾ।
ਬੜੀ ਮਿਹਨਤ ਨਾਲ ਕੱਟਿਆ ਮੇਰੇ ਹੱਥ ਕੱਥ ਲਗਾਇਆ ਮੈਂ ਜੇ ਥੱਲੇ ਸੜ ਤੇ ਤੂੰ ਐ ਨਹੀਂ ਕਰਾਂ ਤੋ। ਹਾਂ, ਜੇ ਨਾ ਪਿਆਜ਼ ਥੱਲੇ ਸੜ ਦਿੱਤੇ ਤੇਰੀ ਛੱਲ ਬਾਹਰੇ ਸੜੀ ਆ ਵੀ ਨਾਲੇ ਹੀ ਆਉਣੀ ਆ, ਨਾਲੇ ਹੀ ਆਉਣੀ ਪ੍ਰੈਣ।
ਉਹ ਨਹੀਂ ਨਹੀਂ ਦੇਖੋ ਇੱਕ ਮਿੰਟ ਚੱਲ ਇਹ ਆ ਲੈ ਪਹਿਲਵਾਨ ਜਿੱਦਾਂ ਨਾ ਨਾਟਕਾਂ ਦੇ ਵਿੱਚ ਜਿੱਦਾਂ वो आरती की पूजा थाली लेकर आई है, अरे बहू ने ਕੀ ਕੀ ਕਹਿੰਦੇ ਹੁੰਦੇ, ਮੇਰੀ ਸਾਲੀ ਆਵਾਜ਼ ਖਰਾਬ ਹੋਈ ਆ।
ਤੈਨੂੰ ਦੱਸ ਦਿੱਤਾ ਮੈਂ, ਦੱਸਤਾ ਮੈਂ ਤੈਨੂੰ।
बहू वो क्या कर रही हो? अरे गोपी बहू क्या कर रही हो? मम्मी जी हम खीर बना। गोपी तुम्हें खीर किसने कहा?
ਨਹੀਂ ਨਹੀਂ, they do three times.
ਆ ਕੁੱਤਿਆ,
ਗੋਪੀ ਖੀਰ ਆਏ, ਗੋਪੀ ਖੀਰ ਬਣਾ ਰਹੀ ਆ। ਏ ਗੋਪੀ ਬਹੂ ਖੀਰ ਬਣਾ ਰਹੀ ਆ।
ਮੇਰੇ ਪਿਆਰ ਗੋਪੀ ਕਹੇ ਖੀਰ ਬਣਾ ਲੈ ਤੂੰ ਥੱਲੇ ਦੱਸ
ਯੂ ਨਹੀਂ ਨਾ ਸੁਣ ਲਾ, ਇਹ ਇਸ ਘਰ ਚ ਜਦੋਂ ਹੋ ਜੂ ਜੋ ਆ ਗੱਲ ਨਹੀਂ ਗਾਲੀ ਜੁਦੇ ਵਾਲੀ ਲੀਕ, ਦੋ ਮੱਝਾਂ, ਇੱਕ ਕੋਮਲ ਇੱਕ ਡੂੜੋ ਲੈ ਕੇ ਜੁਦਾ ਹੋ ਜੂ ਇਸ ਘਰ ਦੇ ਵਿੱਚ।
ਜਰੂ ਦਾ ਗੁਲਾਮ ਜਰੂ ਜਰੂ। ਉਹ ਜੁਦੇ ਹੋਣ ਦੀ ਗੱਲ ਕਿੱਦਾਂ ਕੀਤੀ ਆ?
ਭਾਪੇ ਵਾਲਾ ਕੱਟਾ ਤੁਹਾਨੂੰ ਦੇ ਦੇਣਾ।
ਮੇਰਾ ਹੱਥ ਛੱਡ ਦੇ, ਹੱਥ ਛੱਡ ਦੇ ਮੇਰਾ, ਮੈਂ ਡੰਡਾ ਨਹੀਂ
ਵੇ ਤੂੰ ਡੰਡਾ ਛੱਡ। ਹਾਏ ਆਨੂੰ ਕਦੀ ਜੇ ਤਾਂ ਜਾਨਵਰਾਂ ਨਾਲ ਪਿਆਰ ਕਰਨਾ ਸਿੱਖਿਆ ਆ, ਪਿਆਰ ਵਾਲੇ ਜੋ ਪਰਿੰਦੇ ਕਰਦੇ ਹੀ ਉੜ ਗਏ ਸਾਡੇ ਮੋਢਿਆਂ ਤੋਂ। ਇਦਾਂ ਲੱਗਦਾ ਜਿਹੜਾ ਸ਼ਕਲ ਆ ਕੋਈ ਬੂਮ ਬੂਮ ਵਾਲੀ ਨਟਰਾਜ ਪੈਨਸਲ ਇੱਥੇ ਟੰਗੀ
ਤੇ ਤਾਂ।
ਐਵੇਂ ਨਿਰਵੈਰ ਪੰਨੂ
ਹੁੰਦੀ ਆ। ਆ ਨਿਰਵੈਰ ਪੰਨੂ ਦੀ ਬੇਇੱਜ਼ਤੀ ਕਰਾਉਂਦਾ ਇਹ ਆ।
ਹੈਂਡਸਮ ਮੁੰਡਾ ਆ।
ਮੈਨੂੰ ਲੱਗਦਾ ਨਿਰਵੈਰ ਪੰਨੂ ਨੇ ਮੋਹਰੇ ਨੈਟ ਤੇ ਆਉਣੋਂ ਹਟ ਜਾਣਾ ਜਿੱਦਣ ਇਹਨੂੰ ਦੇਖ ਲਿਆ।
ਗੁੱਡ। ਪਰ
ਚੜਾਈ ਇਹਨਾਂ ਗੱਲ, ਪਹਿਲਾਂ ਮੈਂ ਭਾਂਡੇ ਧੋਣ ਵਾਲੀ ਕੂਚੀ ਆਪਣੇ ਮੂੰਹ ਤੇ ਫੇਰ।
ਸਾਜਨ ਨੂੰ ਸਾਡੇ ਨੂੰ ਕੁਛ ਨਹੀਂ ਕਹਿਣਾ, ਸਾਡਾ ਫੇਵਰਿਟ ਦੇਵਰ ਹੈ ਨਾ।
ਲੋ ਸੋ ਨੂੰ ਕੁਛ ਨਹੀਂ ਕਹਿਣਾ। ਮੇਰੀ ਗੱਲ ਸੁਣ ਲੈ, ਇੰਨੀ ਕੁ ਬੂਥੀ ਆ ਉਹਦੀ।
ਹੈਗਾ ਆ ਕੀ
ਹਾਂ, ਤੇ ਤੇਰੀ।
ਤੇ ਆਪਣੀ
ਫੇਸ ਆ ਦੇਖ ਦੇ।
ਹੁਣ ਸਾਰੇ ਤੁਹਾਨੂੰ ਸਾਈਡ ਤੋਂ ਦੇਖਿਆ ਕਰੇ।
ਹਾਂ, ਮੈਨੂੰ ਇੱਧਰ ਦੇਖੋ, ਲੁੱਕ ਐਟ ਫੇਸ ਕੱਟ ਦੇਖ ਇੱਧਰ ਕਿਦਾਂ ਆ, ਏਦਾਂ ਦੇਖੀ।
ਨਥਿੰਗ।
ਐਵੇਂ ਥੱਪੜ ਨਾ ਖਾਲੀ ਭਾਬੀ ਤੋਂ।
अरे तुम हम पे बटुआ हाथ उठाएगा, अब ये बात हो गया।
ਨਹੀਂ ਨਹੀਂ।
ਮੇਰੇ ਗੱਲ ਸੁਣ, ਆਟਾ ਗੁੰਨਦੇ, ਪਿਆਜ਼ ਨਹੀਂ ਛਿੱਲਣਾ।
Mom, look what he's done.
ਦੇਖੋ ਜੀ ਜਾਨ, ਤੁਸੀਂ ਆਟਾ ਗੁੰਨੋ, ਮੈਂ ਇਦਾਂ ਨਾਲ ਤੁਹਾਡੇ ਹੀ ਕਰਦਾ ਇਦਾਂ।
ਹਾਂ।
ਇਹ ਪਿਆਰ ਦੇ
ਪਰੇ ਹੋ ਜਾ, ਪਿਆਰ ਦੀ ਭਾਸ਼ਾ ਆ।
ਓਏ ਓਏ ਹਰਾਮ ਦਿਆ, ਓਏ ਓਏ, ਉਹ ਦੁੱਧ ਹੀ ਆ ਗਿਆ, ਦੁੱਧ ਪਾਇਆ ਵਾ ਕਾਚਾ ਬੰਦ ਕਰ।
ਹੋਏ, ਪਰੇ ਹੋ ਜਾ। ਆਹੀ ਅਸਲੀ ਰਾਮ ਕਹਾਣੀ ਤਾਂ ਇੱਥੇ ਚੱਲਣੇ ਨੀ ਦਿੰਦੇ, ਸੱਚੇ ਪਿਆਰਾਂ ਵਾਲੀਆਂ ਡੋਰਾਂ ਦਾ ਤੁਸੀਂ ਨਹੀਂ।
ਤੁਸੀਂ ਤਾਂ ਕਿਹਾ ਪਿਆਰ ਦੇ ਬਰਡਸ ਉੱਡ ਗਏ।
ਉਹ ਨਹੀਂ ਆ ਜਾਂਦੇ ਹੁੰਦੇ ਆ ਆਪਣੇ ਹੀ ਆ ਮਿੱਠੂ ਤੋਤਾ, ਮੈਨੂੰ ਸਭ ਕੁਝ ਆ। ਹਾਂ ਦੱਸ ਕੀ ਗੱਲ, ਕੀ ਗੱਲ ਬਟ ਜਮੀਨ ਕਰ ਕਰ ਤੂੰ ਦੇਖਦੀ ਆ, ਦੱਸ।
ਇੱਲ ਈਗਲਸ ਨੇ, ਈਗਲਸ।
ਉਹ ਕੀ ਹੁੰਦਾ ਹੁਣ?
ਇੱਲਾਂ ਇੱਲ
ਈਗਲ ਕੀ ਹੁੰਦਾ? ਇੱਲਾਂ ਨਾ ਸੁਣ ਲਾ ਮੈਂ ਗਨ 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 ਆ, ਮੈਂ ਇਹਨੂੰ ਕੰਮ ਲਾ ਯਾਰ।
ਆਟਾ ਗੁਨਾਨਾ ਕਿ ਨਹੀਂ? Oh my God. You know the Timberlands, they're very expensive.
ਜੋ ਲੈ ਕੇ ਨਹੀਂ ਆਈ,
ਮੈਂ ਤੁਹਾਡੇ ਗੋਹੇ ਲਈ ਲੈ ਕੇ ਆਈ ਆ ਉਹ।
ਉਹਦੇ ਤੇ ਫੋਨ ਦੇ, ਫੋਨ ਦੇ, ਫੋਨ ਦੇ, ਫੋਨ ਦੇ, ਫੋਨ ਦੇ।
ਨਾਲ ਟਿੰਬਰਲੈਂਡ ਇੰਨੇ ਮਹਿੰਗੇ ਸ਼ੂ ਨੇ, ਉਹ ਹੁੰਦੇ ਸੇਫਟੀ ਬੂਟਸ ਵਾਂਗੂ।
ਇੱਕ ਮਿੰਟ।
ਉਹ ਹੋਏ ਨਹੀਂ ਸਹੀ।
ਉਹ ਮੈਂ ਨਾਲੇ ਉਹ ਮੈਂ।
ਓਏ ਇੱਕ ਮਿੰਟ।